ਸਭ ਤੋਂ ਪਹਿਲਾਂ ਤਾਂ ਸਾਡੇ YouTube channel ਓਮ ਨਮੋ ਆਦੇਸ਼ 9438 ਦੇ ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਕਿਸੇ ਦਾ ਹੋਰ ਭਲਾ ਹੋ ਸਕੇ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਹੋਰ ਕਰਨ ਜਾ ਰਹੇ ਹਾਂ ਵੀ ਸ਼ਿਵ ਪੁਰਾਣ ਦੀ ਕਥਾ, ਸ਼ਿਵ ਪੁਰਾਣ ਦਾ ਪਾਠ ਕਰਿਆ ਕਰਾਂਗੇ। ਉਹ ਪਾਠ ਦੀ ਵੀਡੀਓ ਬਣਾ ਕੇ ਤੁਹਾਨੂੰ ਹਰ ਰੋਜ਼ ਡੇਲੀ ਅਪਡੇਟ ਹੋਇਆ ਕਰੂਗੀ ਤੇ ਤੁਸੀਂ ਵੀ ਬਹਿ ਕੇ ਉਹਨੂੰ ਆਰਾਮ ਦੇ ਨਾਲ ਸੁਣਿਆ ਕਰੋ ਤਾਂ ਜੋ ਤੁਹਾਨੂੰ ਵੀ ਗਿਆਨ ਮਿਲੇ ਵੀ ਸ਼ਿਵ ਪੁਰਾਣ ਗ੍ਰੰਥ ਦੇ ਵਿੱਚ ਜੋ ਕੁਝ ਲਿਖਿਆ ਵਾ ਉਹ ਤੁਹਾਨੂੰ ਮਿਲ ਸਕੇ। ਬਸ 2-4 ਦਿਨਾਂ ਦੀ ਗੱਲ ਆ, ਮਾਲਕ ਨੇ ਚਾਹਿਆ ਤਾਂ ਤੁਹਾਨੂੰ ਜ਼ਰੂਰ ਉਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਪਾਇਆ ਕਰਾਂਗੇ। ਹੋ ਸਕਿਆ ਤਾਂ ਲਾਈਵ ਹੋਇਆ ਕਰਾਂਗੇ। ਜੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤਾਂ ਤੁਸੀਂ ਵੀ ਉਸ ਲਾਈਵ ਦਾ ਆਨੰਦ ਲੈ ਸਕੋਗੇ, ਕਿਉਂਕਿ ਪੋਹ ਮਹੀਨਾ ਚੜ੍ਹ ਗਿਆ ਜੀ, 1-2 ਦਿਨਾਂ ਤੋਂ ਹੀ ਚੜ੍ਹ ਜਾਣਾ ਗਾ ਤੇ ਪੋਹ ਮਹੀਨੇ ਦੇ ਵਿੱਚ ਉਸ ਸ਼ਿਵ ਪੁਰਾਣ ਦਾ ਪਾਠ ਕੀਤੇ ਦਾ ਫਲ ਬਹੁਤ ਮਿਲਦਾ ਜੀ, ਸੁਣੇ ਦਾ ਵੀ ਮਿਲਦਾ, ਕੀਤੇ ਦਾ ਵੀ ਮਿਲਦਾ। ਤੁਸੀਂ ਵੀ ਸੁਣਨਾ ਜ਼ਰੂਰ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨੂੰ ਦੱਬ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ ਮੰਤਰ ਵੱਲ। ਅੱਜ ਬਾਬਾ ਖੇਤਰਪਾਲ ਜੀ ਦੀ ਸਿੱਧੀ ਦਾ ਮੰਤਰ। ਕਈ ਬੰਦਿਆਂ ਨੇ ਮੈਨੂੰ ਬਾਬਾ ਖੇਤਰਪਾਲ ਜੀ ਦੀ ਸਿੱਧੀ ਬਾਰੇ ਪੁੱਛਿਆ ਸੀ ਵੀ ਇਹਨਾਂ ਦੀ ਸਿੱਧੀ ਕਿਵੇਂ ਹੋਊਗੀ। ਖੇਤਰਪਾਲ ਕਹਿ ਲੈਂਦੇ ਆ ਜੀ, ਖੇਤਰਪਾਲ ਕਹਿ ਦਿੰਦੇ ਆ। ਇਹ ਉਹਨਾਂ ਦਾ ਮੰਤਰ ਹੈ ਜੀ। ਇਹਨਾਂ ਦੀ ਵਿਧੀ ਹੈਗੀ ਇਸ ਮੰਤਰ ਦੀ ਸਾਧਨਾ ਕੁਛ ਵੱਡੀ ਨਹੀਂ ਹੈ। ਇਸ ਮੰਤਰ ਨੂੰ ਸਿੱਧ ਕਰਨ ਲਈ 1.25 ਲੱਖ ਵਾਰ ਜਾਪ ਕਰਨਾ ਹੈ। ਇਸ ਮੰਤਰ ਦੀ ਸਿੱਧੀ ਹੋ ਜਾਊਗੀ। ਇਹ ਜਿਹੜਾ ਮੈਂ ਮੰਤਰ ਦੇਣ ਜਾ ਰਿਹਾ, ਇਹ ਅਨੁਸ਼ਠਾਨ ਹੈ ਜੀ 1.25 ਲੱਖ ਵਾਰ ਜਾਪ ਦਾ। ਚਾਹੇ ਤੁਸੀਂ 41 ਦਿਨ 'ਚ ਕਰ ਲਓ, ਚਾਹੇ ਤੁਸੀਂ 11 ਦਿਨ 'ਚ ਕਰ ਲਓ, ਚਾਹੇ ਤੁਸੀਂ 31 ਦਿਨਾਂ 'ਚ ਕਰ ਲਓ, ਪਰ ਜਿੰਨਾ ਚਿਰ 1.25 ਲੱਖ ਵਾਰ ਨਹੀਂ ਜਪਿਆ ਜਾਂਦਾ ਓਨਾ ਚਿਰ ਇਹ ਸਿੱਧ ਨਹੀਂ ਹੁੰਦਾ। ਥੋੜ੍ਹੀ ਜਿਹੀ ਵਿਧੀ ਕਠਿਨ ਆ, ਵੱਡੀ ਆ, ਕਿਉਂਕਿ ਇਹ ਬਾਬਾ ਖੇਤਰਪਾਲ ਜੀ ਦੀ ਸਿੱਧੀ ਦਾ ਮੰਤਰ ਆ, ਜਿਹਦੇ ਨਾਲ ਬਾਬਾ ਖੇਤਰਪਾਲ ਜੀ ਦਰਸ਼ਨ ਦੇਣਗੇ ਤੇ ਆਪਾਂ ਜੋ ਵੀ ਵਰ ਮੰਗਾਂਗੇ ਉਹਨਾਂ ਤੋਂ ਉਹ ਵਰ ਪ੍ਰਾਪਤ ਕਰ ਸਕਦੇ ਹਾਂ। ਉਹ ਸਦਾ ਆਪਣੇ ਨਾਲ ਮਿਹਰਬਾਨ ਤੇ ਕਿਰਪਾ ਰੱਖਣਗੇ ਆਪਣੇ ਤੇ। ਸਮਾਨ ਵਿੱਚ ਕੀ ਕੀ ਲੱਗਣਾ ਜੀ? ਤਾਂਬੇ ਦੇ ਪੱਤਰ ਤੇ ਬਾਬਾ ਖੇਤਰਪਾਲ ਜੀ ਦੀ ਮੂਰਤੀ ਬਣਾ ਲਓ। ਕੋਈ ਵੀ ਤਾਂਬੇ ਦਾ ਪੱਤਰ ਪੱਤਰਾ ਜਿਹਾ ਲੈ ਲਓ, ਨਹੀਂ ਤਾਂ ਅੱਜ ਕੱਲ੍ਹ ਬਣੇ ਬਣਾਏ ਮਿਲ ਜਾਂਦੇ ਆ। ਬਾਬਾ ਖੇਤਰਪਾਲ ਦੀ ਮੂਰਤੀ ਹੁੰਦੀ ਉੱਤੇ ਬਣੀ ਵੀ ਤਾਂਬੇ ਦੇ ਪੱਤਰ ਦੇ ਉੱਤੇ, ਉਹ ਲੈ ਲਓ ਜੀ। ਕਿਸੇ ਵੀ ਥਾਲੀ ਦੇ ਵਿੱਚ ਉਹਨੂੰ ਸਥਾਪਿਤ ਕਰ ਲਓ ਤੇ ਉਸ ਉੱਪਰ ਪਾਣੀ ਤੇ ਦੁੱਧ, ਇਹ ਦੋਨੇ ਸਮੇਂ ਦੋਨੇ ਚੀਜ਼ਾਂ ਮੰਤਰ ਪੜ੍ਹਦੇ ਹੋਏ ਉਹਦੇ 'ਤੇ ਆਪਾਂ ਅਰਪਣ ਕਰਦੇ ਰਹਿਣਾ ਗਾ।
ਉਹ ਤਾਂਬੇ ਦੇ ਪਾਤਰ ਉੱਤੇ ਪਾਣੀ ਤੇ ਦੁੱਧ ਉੱਪਰ ਪਾਈ ਜਾਣਾ, ਥੋੜ੍ਹਾ ਜਿਹਾ ਪਾਣੀ ਪਾਤਾ, ਥੋੜ੍ਹਾ ਜਿਹਾ ਦੁੱਧ ਪਾਤਾ, ਉਹ 'ਤੇ ਧਾਰਾ ਵਹਿੰਦੀ ਰਹਿਣੀ ਚਾਹੀਦੀ ਆ ਮੰਤਰ ਪੜ੍ਹਦੇ ਸਮੇਂ। ਇੰਨੀ ਕੁ ਵਿਧੀ ਹੈ ਜੀ ਇਹਦੀ, ਇੰਨਾ ਕੁ ਸਮਾਨ ਆ ਜਿਹਦੇ ਨਾਲ ਸਿੱਧ ਹੋ ਜਾਊਗਾ। ਮੰਤਰ ਵੀ ਬਹੁਤ ਛੋਟਾ ਜਿਹਾ, ਓਮ ਕੁਸ਼ ਕੁਸ਼ੇਤਰਪਾਲਾਏ ਨਮः। ਮੰਤਰ ਫਿਰ ਦੁਬਾਰੇ ਸੁਣ ਲਓ ਜੀ, ਓਮ ਕੁਸ਼ ਕੁਸ਼ੇਤਰਪਾਲਾਏ ਨਮः, ਓਮ ਕੁਸ਼ ਕੁਸ਼ੇਤਰਪਾਲਾਏ ਨਮः। ਇੰਨਾ ਕੁ ਮੰਤਰ ਹੈ ਜੀ। ਸਮਾਨ ਤੁਹਾਨੂੰ ਦੱਸਤਾ ਜੀ। ਜਿਵੇਂ ਜਿਵੇਂ ਆਪਾਂ ਮੰਤਰ ਪੜ੍ਹਦੇ ਹਾਂ, ਮੰਨ ਲਓ ਓਮ ਕੁਸ਼ ਖੇਤਰਪਾਲਾਏ ਨਮः, ਥੋੜ੍ਹਾ ਜਿਹਾ ਪਾਣੀ ਪਾਤਾ, ਥੋੜ੍ਹਾ ਜਿਹਾ ਦੁੱਧ ਪਾਤਾ, 1.25 ਲੱਖ ਵਾਰੀ ਜਾਪ ਕਰਨਾ ਜੀ। ਠੀਕ ਹੈ ਜੀ, ਇੰਨਾ ਕੁ ਮੰਤਰ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਹੋਰ ਵੀਰ ਭੈਣ ਭਰਾ ਦੇ ਕੰਮ ਆ ਸਕੇ। ਧੰਨਵਾਦ ਜੀ।